ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ ਜੀ, ਭਗਤ ਪਿਆਰੇ ਰੱਬ ਨੂੰ। ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ ਤੇ ਭਗਤ ਪਿਆਰੇ ਰੱਬ ਨੂੰ। ਪੱਥਰਾਂ 'ਚ ਰੱਬ ਕਹਿੰਦੇ ਧੰਨੇ ਨੇ ਸੀ ਪਾ ਲਿਆ, ਭਗਤ ਧਰੂ ਨੇ ਡੇਰਾ ਸੱਚਖੰਡ ਲਾ ਲਿਆ। ਪੱਥਰਾਂ 'ਚੋਂ ਰੱਬ ਕਹਿੰਦੇ ਧੰਨੇ ਨੇ ਸੀ ਪਾ ਲਿਆ, ਭਗਤ ਧਰੂ ਨੇ ਡੇਰਾ ਸੱਚਖੰਡ ਲਾ ਲਿਆ। ਪਾਪੀ ਕੌਡੇ ਨੇ ਕਢਾਏ ਗੁਰੂ ਠਾਰੇ ਤੇ ਭਗਤ ਪਿਆਰੇ ਰੱਬ ਨੂੰ। ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ ਤੇ ਭਗਤ ਪਿਆਰੇ ਰੱਬ ਨੂੰ। ਭੀਲਣੀ ਦੇ ਜੂਠੇ ਬੇਰ ਖਾਧੇ ਸ੍ਰੀ ਰਾਮ ਨੇ, ਸੀਨਾ ਚੀਰ ਰੱਬ ਸੀ ਵਿਖਾਇਆ ਹਨੂਮਾਨ ਨੇ। ਮੱਖਣ ਸ਼ਾਹ ਬੇੜੀ ਲਾਈ ਕਿਨਾਰੇ ਤੇ ਭਗਤ ਪਿਆਰੇ ਰੱਬ ਨੂੰ। ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ ਜੀ, ਭਗਤ ਪਿਆਰੇ ਰੱਬ ਨੂੰ। ਮਾਲਕ ਭਾਗੋ ਦੇ ਰਤ ਪੂੜਿਆਂ ਚੋਂ ਆਈ ਸੀ, ਰੱਬ ਦਿਆ ਬੰਦਿਆ ਉਹ ਪਾਪ ਦੀ ਕਮਾਈ ਸੀ। ਮਾਲਕ ਭਾਗੋ ਦੇ ਰਤ ਪੂੜਿਆਂ ਚੋਂ ਆਈ ਸੀ, ਰੱਬ ਦਿਆ ਬੰਦਿਆ ਉਹ ਪਾਪ ਦੀ ਕਮਾਈ ਸੀ। ਰੋਟੀ ਲਾਲੋ ਦੀ ਚੋਂ ਦੁੱਧ ਦੇ ਫੁਹਾਰੇ ਤੇ ਭਗਤ ਪਿਆਰੇ ਰੱਬ ਨੂੰ। ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ ਜੀ, ਭਗਤ ਪਿਆਰੇ ਰੱਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।